ਤਿਲੰਗ ਮਹੱਲਾ ਪੰਜਵਾਂ ਘਰ ਤੀਜਾ। ਮਿਹਰਬਾਨ ਸਾਹਿਬ ਮਿਹਰਬਾਨ।
ਹਜ਼ੂਰ ਫੇਰ ਉਚਾਰਦੇ ਹਨ ਤੀਜੇ ਘਰ ਸੁਰਤਾਰ ਵਿੱਚ, ਮਿਹਰਬਾਨ ਪਿੱਛੇ ਵੀ ਪਰਮੇਸ਼ਰ ਮਿਹਰਬਾਨੀ ਕਰਨ ਵਾਲਾ ਸੀ, ਹੁਣ ਵਰਤਮਾਨ ਸਮੇਂ 'ਚ ਸਾਹਿਬ ਪਰਮੇਸ਼ਰ ਮਿਹਰਬਾਨ ਹੈ।
ਸਾਹਿਬ ਮੇਰਾ ਮਿਹਰਬਾਨ।
ਅੱਗੇ ਭਵਿੱਖ ਦੇ ਸਮੇਂ ਆਉਣ ਨੂੰ ਮੇਰਾ ਸਾਹਿਬ ਮਿਹਰਬਾਨ ਹੋਵੇਗਾ। ਤਿੰਨਾਂ ਕਾਲਾਂ 'ਚ ਮਿਹਰਬਾਨ ਹੈ। ਜੋ ਮਿਹਰਬਾਨੀ ਕਰਨ ਵਾਲੇ ਦੁਨੀਆ ਦੇ ਮਿਹਰਬਾਨਾਂ 'ਚੋਂ ਸਾਹਿਬ ਸਿਰੋਮਣੀ ਵੱਡੇ ਮੰਨੇ ਹੈ, ਉਹਨਾਂ ਸਾਰਿਆਂ ਦਾ ਮੇਰਾ ਸਾਹਿਬ ਸਿਰੋਮਣੀ ਹੈ ਅਤੇ ਮਿਹਰਬਾਨੀ ਕਰਨ ਵਾਲਾ ਹੈ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮਿਹਰਬਾਨੀ ਕਰਨ ਵਾਲਾ ਹੈ, ਸਰੀਰ ਦੇ ਦੋਸ਼ਾਂ ਨੂੰ ਮੇਟਣ ਵਾਲਾ ਹੈ। ਫਿਰ ਸਾਹਿਬ ਬਾਣੀ ਦੇ ਦੋਸ਼ਾਂ ਮਿਹਰਬਾਨੀ ਕਰਕੇ ਜੋ ਫਿੱਕਾ ਕੌੜਾ ਬੇਰਸੀ ਵਾਲੇ ਬਚਨ ਕਰਨੇ ਹੈ, ਇਹਨਾਂ ਨੂੰ ਵੀ ਬਖਸ਼ਣ ਵਾਲਾ ਹੈ। ਸਾਹਿਬ ਮੇਰਾ ਮਨ ਦੇ ਸੰਕਲਪ ਵਿਕਲਪ ਜਿਹੜੇ ਔਗਣਾਂ ਵਾਲੇ ਹੈ, ਉਹਨਾਂ ਤੇ ਮਿਹਰਬਾਨੀ ਕਰਕੇ ਬਖਸ਼ਣ ਵਾਲਾ ਹੈ।
ਜੀ ਸਗਲ ਕਉ ਦੇ ਦਾਨ।
ਜਿੰਨੇ ਜੀ ਜੰਤਨ ਸਾਰੇ ਸ੍ਰਿਸ਼ਟੀ ਦੇ ਸਾਰਿਆਂ ਨੂੰ ਮਹਾਰਾਜ ਸਾਹਿਬ ਨਾਮ ਦਾ ਦਾਨ, ਰੋਜੀ ਦਾ ਦਾਨ, ਬ੍ਰਹਮ ਗਿਆਨ ਦਾ ਦਾਨ, ਮੁਕਤ ਦਾ ਦਾਨ ਦੇਣ ਵਾਲਾ ਹੈ।
ਰਹਾਉ। ਤੂੰ ਕਾਹੇ ਡੋਲਹਿ ਪ੍ਰਾਣੀਆਂ,
ਹਜ਼ੂਰ ਕਹਿੰਦੇ ਨੇ, ਹੇ ਪ੍ਰਾਣਾ ਧਾਰੀ ਜੀਵ, ਤੂੰ ਕਿਸ ਵਾਸਤੇ ਡੋਲਦਾ ਭਟਕਦਾ ਹੈ ਮਾਇਆ ਦੇ ਪਦਾਰਥਾਂ 'ਚ?
ਤੁਧ ਰਾਖੈਗਾ ਸਿਰਜਣਹਾਰ।
ਐਵੇਂ ਚਿੰਤਾ ਨਾ ਕਰ, ਕਿਸੇ ਨੂੰ ਲੁੱਟਣ ਦੀ ਇੱਛਾ ਨਾ ਕਰ, ਤੇਰੀ ਰੱਖਿਆ ਕਰੇਗਾ ਸਿਰਜਣਹਾਰ, ਤੂੰ ਉਸਦੇ ਤੇ ਭਰੋਸਾ ਰੱਖ, ਰਚਣ ਵਾਲਾ ਜੋ ਪਰਮੇਸ਼ਰ ਹੈ।
ਜਿਨ ਪੈਦਾਇਸ ਤੂੰ ਕੀਆ,
ਜਿਸ ਨੂੰ ਪਿਆਰਿਆ ਤੈਨੂੰ ਪੈਦਾਇਸ਼ ਉਤਪੰਨ ਕੀਤਾ, ਪੈਦਾ ਕੀਤਾ ਹੈ, ਉਹ ਤੇਰੀ ਰੱਖਿਆ ਕਰਨ ਦਾ, ਪਾਲਣਾ ਕਰਨ ਦਾ ਆਸਰਾ ਆਪ ਦੇਵੇਗਾ ਮਹਾਰਾਜ ਸਾਹਿਬ।
ਸੋਈ ਦੇ ਆਧਾਰ।
ਉਹਦੀ ਸ਼ਰਨ ਪੈ ਕੇ ਫਿਕਰ ਸਭ ਛੱਡ।
ਜਿਨ ਉਪਾਈ ਮੇਦਨੀ,
ਜਿਸ ਵਾਹਿਗੁਰੂ ਨੇ ਮੇਦਨੀ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ,
ਸੋਈ ਕਰਦਾ ਸਾਰ।
ਉਹੀ ਭਾਈ ਸਾਰਿਆਂ ਦੀ ਸਾਰ ਸੰਭਾਲ ਕਰਦਾ ਹੈ, ਸਾਰਿਆਂ ਨੂੰ ਸਾਰ ਭਲੀ ਪ੍ਰਕਾਰ ਖਬਰ ਕਰਦਾ ਹੈ।
ਘਟ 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 ਮਾਲਕ ਦਿਲਾਂ ਕਾ,
ਉਹ ਤਾਂ ਘਟ ਘਟ ਚਾਰ ਖਾਣੀਆਂ ਦਾ ਮਾਲਕ ਹੈ, ਸਾਰਿਆਂ ਦੇ ਹਿਰਦਾਂ ਦਾ ਘਟ ਸਰੀਰਾਂ ਦੇ ਅੰਦਰ ਘਟ ਅੰਤঃਕਰਨ ਇੱਕ ਰਸ ਹੈ, ਸਾਰਿਆਂ ਦਾ ਮਾਲਕ ਸੁਆਮੀ ਹੈ ਮਨਾਂ ਦਾ।
ਸੱਚਾ ਪਰਵਰਦਗਾਰ।
ਉਹ ਸੱਚਾ ਹੈ, ਤ੍ਰਿਕਾਲਵਾਦ ਰੂਪ ਹੈ, ਪਰਵਰਦਗਾਰ ਪਾਲਣਾ ਕਰਨ ਵਾਲਾ ਵੀ ਆਪ ਹੈ, ਪ੍ਰਤਿਪਾਲਾ ਕਰਨ ਵਾਲਾ ਵੀ, ਪਾਲਣਾ ਕਰਨ ਨੂੰ ਗਾਰ ਗ੍ਰਹਿਣ ਕਰਨ ਵਾਲਾ, ਪਕੜਨ ਵਾਲਾ ਵੀ ਆਪ ਹੈ।
ਕੁਦਰਤ ਕੀਮ ਨਾ ਜਾਣੀਐ,
ਫਾਰਸੀ 'ਚ ਪਰਵਰਦਗਾਰ ਹੁੰਦਾ ਹੈ। ਆਪ ਜੀ ਨੂੰ ਦੇਸ ਭਾਸ਼ਾ ਦਾ ਲਿਹਾਜ਼ ਕਰਕੇ ਪਰਵਰਦਗਾਰ ਸ਼ਬਦ ਵਰਤਿਆ ਹੈ, ਸੱਚਾ ਪਾਲਣਾ ਕਰਨ ਵਾਲਾ ਹੈ।
ਕੁਦਰਤ ਕੀਮ ਨਾ ਜਾਣੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਕੁਦਰਤ ਪਰਮੇਸ਼ਰ ਦੀ ਸ਼ਕਤੀ ਦੀ ਕੀਮਤ ਮੁੱਲ ਨਹੀਂ ਕਿਸੇ ਦੇ ਪਾਸੋਂ ਜਾਣਿਆ ਜਾ ਸਕਦਾ।
ਵੱਡਾ ਬੇਪਰਵਾਹ।
ਉਹ ਵੱਡਾ ਤ੍ਰਿਕਾਲਵਾਦ ਰੂਪ ਹੈ, ਬੇਪਰਵਾਹ ਬੇਖਾਸ਼ ਹੈ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੈ, ਕਿਸੇ ਦੀ ਪਰਵਾਹ ਨਹੀਂ ਕਰਦਾ, ਕਿਸੇ ਦੇ ਅਧੀਨ ਨਹੀਂ ਹੁੰਦਾ ਹੈ, ਸਦਾ ਸੁਤੰਤਰ
ਕਰ ਬੰਦੇ ਤੂੰ ਬੰਦਗੀ,
ਹੇ ਬੰਦਿਆ, ਤੂੰ ਬੰਦਾ ਤਾਂ ਜੇ ਪਰਮੇਸ਼ਰ ਦੀ ਬੰਦਗੀ ਕਰੇ, ਨਹੀਂ ਤਾਂ ਗੱਗੇ ਨਾਲ ਹੀ ਤੇਰਾ ਨਾਮ ਰਹੇਗਾ। ਸੋ ਪਰਮੇਸ਼ਰ ਦੀ ਬੰਦਗੀ ਕਰ।
ਜਿਚਰ ਘਟ ਮਹਿ ਸਾਹੁ।
ਜਿੰਨਾ ਚਿਰ ਤੇਰੇ ਘਟ ਸਰੀਰ 'ਚ ਸਵਾਸ ਵਗਦੇ ਹੈ, ਓਨਾ ਚਿਰ ਪਰਮੇਸ਼ਰ ਦੀ ਭਗਤੀ ਕਰ।
ਤੂੰ ਸਮਰੱਥ
ਕਿੰਨਾ ਕੁ ਚਿਰ ਉੱਪਰਾਂ ਜੇ ਪੁੱਛੇ, ਜਿੰਨਾ ਚਿਰ ਤੇਰੇ ਸਰੀਰ 'ਚ ਸਵਾਸ ਵਗਦੇ ਹੈ, ਹਰ ਵਕਤ ਮਹਾਰਾਜ ਨੂੰ ਚੇਤੇ ਕਰ, Simran ਕਰ।
ਤੂੰ ਸਮਰੱਥ ਅਕਥ ਅਗੋਚਰ,
ਬੇਨਤੀ ਕਰਕੇ ਮਹਾਰਾਜ ਤੁਸੀਂ ਸਰਬ ਕਲਾ ਸਮਰੱਥ ਹੋ। ਅਕਥ ਵੇਦ ਸ਼ਾਸਤਰਾਂ ਕਰਕੇ ਸ਼ਕਤੀ ਬਿਰਤੀ ਕਰਕੇ ਕਥਨ ਨਹੀਂ ਕੀਤੇ ਜਾਂਦੇ, ਅਗੋਚਰ ਇੰਦਰੀਆਂ ਦੇ ਵਿਸ਼ੇ ਹੋ।
ਜੀਉ ਪਿੰਡ ਤੇਰੀ ਰਾਸ।
ਇਹ ਜਿੰਨੇ ਜੀਆਂ ਨੂੰ ਸਰੀਰ ਦਿੱਤੇ ਹੋਏ ਐ, ਪਿੰਡ ਸੂਖਮ ਸਥੂਲ, ਇਹ ਸਾਰੇ ਤੇਰੀ ਰਾਸ ਤੇਰੀ ਪੂੰਜੀ ਦਿੱਤੀ ਹੋਈ ਹੈ। ਸਾਰਿਆਂ ਨੂੰ ਰਾਸ ਸਚਾਈ 'ਚ ਲਿਆਉਣ ਵਾਲਾ ਆਪ ਹੀ ਹੈ।
ਰਹਿਮ ਤੇਰੀ ਸੁਖ ਪਾਇਆ ਸਦਾ,
ਹੇ ਮਹਾਰਾਜ, ਤੇਰੀ ਰਹਿਮਤ ਜਿਨ੍ਹਾਂ ਤੇ ਹੋਈ, ਮਿਹਰ ਹੋਈ ਹੈ, ਉਹਨਾਂ ਨੂੰ ਸਦਾ ਸੁਖ ਜੋ ਕਦੇ ਨਾਸ ਨਾ ਹੋਵੇ, ਉਹ ਸੁਖ ਨੂੰ ਪਾਉਣਾ ਕੀਤਾ ਹੈ।
ਨਾਨਕ ਕੀ ਅਰਦਾਸ।
ਇਸ ਕਰਕੇ ਮਹਾਰਾਜ ਸਾਡੀ ਸਦਾ ਹੀ ਅਰਦਾਸ ਹੈ, ਉਹ ਬੇਨਤੀਆਂ ਕਰੀਏ। ਅਰਥ ਵਾਸਤੇ ਦੇਹਲੀ ਦੀਪਕ ਸ਼ਬਦ ਵਰਤੋ, ਪਾਠ ਵਾਸਤੇ ਪਹਿਲਾ ਹਿੱਸਾ ਸਮਝਣਾ। ਕਈ ਪਾਠੀ ਰਹਿਮ ਤੇਰੀ ਸੁਖ ਪਾਇਆ ਤੇ ਖੜ ਜਾਂਦੇ ਹੈ, ਸਦਾ ਪਹਿਲਾਂ ਵਿਸਰਾਮ ਲਾਉਣਾ ਹੈ ਕਿ ਰਹਿਮ ਤੇਰੀ ਸੁਖ ਪਾਇਆ ਸਦਾ, ਸਦਾ ਸੁਖ ਤੇਰੀ ਰਹਿਮਤ ਕਰਕੇ ਮਿਹਰਬਾਨੀ ਕਰਕੇ ਪਾਇਆ ਹੈ। ਇਹ ਸਾਡੀ ਅਰਦਾਸ ਹੈ, ਗੁਰੂ ਸਾਹਿਬ ਜੀ ਜਾਂਚ ਦੱਸਦੇ ਹਨ।
ਨਾਨਕ ਕੀ ਅਰਦਾਸ।
ਨਾਨਕ ਗੁਰੂ ਜੀ ਕਹਿੰਦੇ ਨੇ ਸਾਡੀ ਅਰਦਾਸ ਬੇਨਤੀ ਹੈ ਇਹ।